ਅਸਲੀ ਕਿ ਮੈਂ ਅਸਲੀ ਵਾਈਫ ਕਦੋਂ ਤੋਂ ਲਾਪਤਾ ਇੱਕ ਸਾਲ ਤੋਂ ਕੀ ਨਾਮ ਹੈ ਪਤਨੀ ਤੁਹਾਡੀ ਦਾ ਅਨੀਤਾ ਕੋਸ਼ੀ ਕਿਹੜੇ ਸਾਲ ਚ ਤੁਹਾਡਾ ਵਿਆਹ ਹੋਇਆ ਸੀ ਔਰ ਬੱਚੇ ਕਿੰਨੇ ਤੁਹਾਡੇ ਮੇਰੇ 2011 ਵਿੱਚ ਮੈਰੀ ਜ ਹੋਈ ਹੈ 14 ਸਾਲ ਹੋ ਗਿਆ ਹੈ ਤੇ ਦੋ ਬੇਟੇ ਹੈ ਮੇਰੇ ਕੀ ਲੱਗਦਾ ਦੱਸ ਸਕਦੇ ਕਿ ਇੱਕ ਗੇਮ ਦੇ ਵਿੱਚ ਤੁਹਾਡੀ ਵਾਈਫ ਗੇਮ ਖੇਡਣ ਲੱਗੀ ਔਰ ਉਸੇ ਚ ਤੁਹਾਡਾ ਘਰ ਉੱਛੜ ਗਿਆ ਹਾਂਜੀ ਕੀ ਹੋਇਆ ਸੀ ਪੂਰਾ ਮੰਗ ਫ੍ਰੀ ਫਾਇਰ ਗੇਮ ਖੇਡਦੀ ਸੀ ਕਿ ਉਹਦੇ ਵਿੱਚ ਕਾਲੂ ਚੰਗਾ ਦਾ ਬੰਦਾ ਹੈ ਉਹ ਇਹਦੇ ਵਿੱਚ ਆਇਆ ਤੇ ਉਹਨੇ ਆਪਣੇ ਚਾਂਸੇ ਵਿੱਚ ਲਿਆ ਤੇ ਉਹਦੇ ਨਾਲ ਹੀ ਗੱਲਬਾਤ ਕਰਨੀ ਸੀਗੀ ਤੇ ਉਹਦੇ ਨਾਲ ਹੀ ਇਹਦਾ ਗੱਲਬਾਤ ਹੋਈ ਤੇ ਉਹ ਵੀ ਇਹਨੂੰ ਨਾਲ ਲੈ ਕੇ ਗਿਆ ਤੇ ਕਦੀ ਤੁਸੀਂ ਪੁਲਿਸ ਸਟੇਸ਼ਨ 'ਚ ਕਿਤੇ ਹੋ ਰਹੇ ਸੀ ਜਿਹਦੀ ਕੰਪਲੇਨਟ ਕੀਤੀ ਸੀਗੀ ਇੱਕ ਸਾਲ ਵਿੱਚ ਕਿੱਥੇ-ਕਿੱਥੇ ਹਾਂਜੀ ਅਸੀਂ ਉਹਦੇ ਨਾਲ ਕੰਪਲੇਟਾ ਬੋਧ ਕੀਤੀਆਂ ਅਸੀਂ ਮਕੇਰੀਆਂ ਦਸੂਆ ਸ਼ਹਿਰਪੁਰ ਤੱਕ ਅਸੀਂ ਐਸਐਸਪੀ ਤੱਕ ਅਸੀਂ ਕੰਪਲੇਟਾ ਪਾਈਆਂ ਤੇ ਸਾਡਾ ਕੋਈ ਹੱਲ ਨਹੀਂ ਕੋਈ ਕੁਝ ਨਹੀਂ ਹੋਇਆ ਸਾਡਾ ਨਹੀਂ ਹੋਇਆ ਤੇ ਹਜੇ ਤੱਕ ਵੀ ਅਸੀਂ ਦੋੜ ਭੱਜ ਰਹੇ ਹਾਂ ਸਾਡੇ ਦੁੱਖਾਂ ਲਈ ਤਾਂ ਕੋਈ ਰਸਤਾ ਨਹੀਂ ਨਿਕਲਿਆ ਨਾ ਮਰੀਣਾ ਚਿੰਤਾ ਸਨ ਕੁਛ ਨਹੀਂ ਲੱਗਦਾ ਤੁਹਾਡੀ ਵਾਈਫ ਨਾਲ ਕੁਛ ਮਿਸਰਟਿੰਗ ਵੀ ਹੋਈ ਹੋ ਸਕਦੀ ਹੈ ਇਹ ਨਹੀਂ ਨਾ ਪਤਾ ਲੱਗ ਰਿਹਾ ਸਾਨੂੰ ਪ੍ਰਸ਼ਾਸਨ ਕੁਛ ਨਹੀਂ ਦੱਸ ਰਿਹਾ ਸਾਨੂੰ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਆਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਕਿ ਜਿੱਥੇ ਵੀ ਹੈਗੀ ਆ ਸਾਡੇ ਪੇਸ਼ ਕੀਤੀ ਜਾਵੇ ਸਾਡੇ ਤੁਹਾਡੇ ਦੋ ਬੱਚੇ ਜਿਹੜੇ ਕਿਹੜੀ ਵੀ ਕਲਾਸ ਚ ਪੜਦੇ ਨੇ ਇੱਕ 7 ਦੇ ਕੇ ਤੇ ਬੱਚੇ ਮਾਂ ਤੋਂ ਕਰ ਕਿਸ ਤਰ੍ਹਾਂ ਕਿਸ ਤਰ੍ਹਾਂ ਬਹੁਤ ਪਰੇਸ਼ਾਨ ਹੈ ਬੱਚੇ ਯਾਦ ਕਰਦੇ ਆਪਣੀ ਮਾਂ ਨੂੰ ਉਹਦੀ ਫੋਟੋ ਦੇ ਦੇਖ ਕੇ ਦੁਖੀ ਹੁੰਦੇ ਰਾਤ ਨੂੰ ਹੁੰਦੇ ਆ ਤੁਹਾਡਾ ਕਾਂਤਾ ਕੰਤ ਦੇਵੀ ਜੀ ਕੀ ਹੋਇਆ ਜਿਹੜਾ ਤੁਹਾਡੇ ਬੇਟੇ ਦਾ ਇੱਕ ਮੋਬਾਈਲ ਗੇਮ ਨੇ ਘਰ ਉਜਾੜਿਆ ਸਾਡੇ ਮੋਬਾਈਲ ਗੇਮ ਨੇ ਇਹ ਘਰ ਉਜਾੜਿਆ ਗੇਮ ਖੇਡਦੀ ਸੀਗੀ ਵੱਡੀ ਬਹੂ ਹਾਂਜੀ ਕੀ ਨਾਮ ਤੁਹਾਡਾ ਅਨਿਤਾ ਕਸ਼ਿਸ਼ ਕਦੋਂ ਤੁਹਾਨੂੰ ਲੱਭਤਾ ਹੋਈ ਘਰ ਔਰ ਕਿਸ ਤਰ੍ਹਾਂ ਗੇਮ ਚ ਇਹ ਪਈ ਇਹ ਪਤਾ ਨਹੀਂ ਕਿੱਦਾਂ ਉਹਨਾ ਗੇਮ ਕਾਰਡ ਲਈ ਕਿੱਦਾਂ ਨੇ ਸਾਨੂੰ ਇਹ ਨਹੀਂ ਪਤਾ ਲੱਗਾ ਕਿੱਦਾਂ ਕੱਢੀ ਕਿੱਦਾਂ ਨੇ ਉਸ ਗੇਮ ਚ ਕੀ ਖੇਡਦੇ ਸੀ ਉਸ ਫ੍ਰੀ ਫਾਇਰ ਖੇਡਦੇ ਸੀਗੇ ਬੱਚੇ ਕਹਿੰਦੇ ਫ੍ਰੀ ਫਾਇਰ ਹੀ ਸੀਗੀ ਜਦੋਂ ਮੈਂ ਪੁੱਛਣਾ ਬੱਚਿਆਂ ਨੂੰ ਵੀ ਇਹ ਕਿਹੜੀ ਗੇਮ ਹੁੰਦੀ ਐ ਕਹਿੰਦੇ ਫ੍ਰੀ ਫਾਇਰ ਐ ਉਹਦੇ ਵਿੱਚ ਤੁਹਾਡੇ ਤੜੀ ਬਹੂ ਦੇ ਨਾਲ ਹੋਰ ਵੀ ਲੋਕੀ ਜੁੜੇ ਹੋਣੇ ਗੇਮ ਦੇ ਨਾਲ ਹਾਂ ਕੋਈ ਕਿਸੇ ਮੁੰਡੇ ਦੇ ਸੰਪਰਕ ਚਾਹੀ ਸੀ ਉਹਦੇ ਚ ਹਾਂ ਆਈ ਸੀ ਇੱਕ ਮੁੰਡਾ ਸੀਗਾ ਕਾਲੂ ਚੰਗਾ ਦਾ ਤੇ ਉਹ ਉਹਦੇ ਸੀ ਸੀ ਸੀਗੀ ਤੇ ਉਹ ਆਹੀ ਫਿਰ ਉਹਦਾ ਨਾਮ ਵੀ ਲਿਆ ਤੇ ਫਿਰ ਇਹਨੂੰ ਸਾਰਾ ਕੁਝ ਦੱਸਿਆ ਮੁੰਡੇ ਨੇ ਕਹਿੰਦਾ ਫਿਰ ਇਹਨੂੰ ਕੁਝ ਦੱਸਿਆ ਸਾਰਾ ਕੁਝ ਵੀ ਮੇਰੀ ਉਹਦੇ ਨਾਲ ਗੱਲਬਾਤ ਹੈਗੀ ਜਾਂ ਕੁਝ ਵੀ ਹੈਗੇ ਮਾੜੀ-ਮੋਟੀ ਤੇ ਮੈਨੂੰ ਤੰਗ ਕਰਦਾ ਮਤਲਬ ਤੇ ਤੁਹਾਡੀ ਬਹੂ ਨੇ ਦੱਸਿਆ ਹਾਂ ਬਹੂ ਨੇ ਮੈਨੂੰ ਦੱਸਿਆ ਬਹੂ ਤੁਹਾਡੀ ਨੂੰ ਕਿੰਨਾ ਟਾਈਮ ਹੋ ਗਿਆ ਪਤਾ ਹੋਈ ਹੂੰ ਸਾਲ ਹੋ ਗਿਆ ਸਾਲ ਤੋਂ ਕੁਝ ਪਤਾ ਨਹੀਂ ਹੁੰਦਾ ਨਹੀਂ ਸਾਨੂੰ ਕੁਝ ਨਹੀਂ ਪਤਾ ਸਾਰੇ ਪਾਸੇ ਕੰਮ ਕਮ ਗਈ ਸੀ ਘਰ ਬੈਠ ਗਿਆ ਹੁਣ ਮੁੰਡੇ ਦੇ ਬੱਚੇ ਤੇ ਬੈਨਦੇ ਨਹੀਂ ਹੁਣ ਮੈਂ ਵੀ ਕਿਤੇ ਕਿੰਨੇ ਕੁ ਜਾਵਾਂ ਕਿ ਨਿਕ ਡੋੜਾ ਕਿਉਂਕਿ ਮੈਂ ਬਿਮਾਰ ਰਹਿਨੀ ਐ ਬੱਚੇ ਵੀ ਸਾਹਮਣੇ ਸਕੂਲੋ ਵੀ ਆਂਦੇ ਬੱਚੇ ਘਰ ਦਾ ਵੀ ਕੰਮ ਆੜਾ ਮੋਟਾ ਕਰਨਾ ਰੋਟੀ ਪਾਣੀ ਵੀ ਕਰਨਾ ਤੇ ਪੁਲਿਸ ਪ੍ਰਸ਼ਾਸਨ ਤੋਂ ਤੁਸੀ ਹਰ ਜਗ੍ਹਾ ਦੇ ਕੀ ਆਸ਼ਵਾਸਨ ਮਿਲਦਾ ਤੁਹਾਨੂੰ ਸਾਨੂੰ ਕੁਛ ਨਹੀਂ ਮਿਲਦਾ ਬਈ ਸਾਨੂੰ ਕੁਛ ਨਹੀਂ ਮਿਲਦਾ ਬਈ ਅਸੀਂ ਨੇ ਰੋਗੇ ਵੀ ਦੇਖ ਲਿਆ ਸਭ ਕੁਛ ਹੱਥ ਵੀ ਗੜਗੜਾ ਕੇ ਵੀ ਦੇਖ ਲਿਆ ਅਸੀਂ ਉਹਨਾਂ ਦੇ ਪੈਰੀ ਹੱਥ ਲਾ ਕੇ ਵੀ ਦੇਖ ਲਿਆ ਸਾਨੂੰ ਕੁਛ ਉਹਨਾਂ ਨੇ ਉਹ ਨਹੀਂ ਕੀਤਾ ਕੀ ਮੰਗ ਕਰਦੇ ਤੁਸੀਂ ਆਸੀਂ ਮੰਗੇ ਕਰਦੇ ਆ ਪੀ ਜੀ ਕਿਤੇ ਹੈਗੀ ਐ ਮਰੀ ਜਿੰਦਗੀ ਕਿਤੇ ਵੀ ਹੈਗੀ ਐ ਪੇ ਸਾਡੇ ਪੇਸ਼ ਕਰੋ ਸਾਡੇ ਨਾਲ ਜਿਹੜੀ ਗੱਲਬਾਤ ਆ ਉਹ ਕਰਕੇ ਜਿੱਥੇ ਮਰਜੀ ਚੱਲ ਜਾ ਉਹਦੀ ਮਰਜੀ ਐ ਜਾਣਾ ਜਾਏ ਜੇ ਬੱਚਿਆਂ ਚ ਰਹਿਣੇ ਚਾਹੰਦੀ ਐ ਰਹੇ ਆਸੀਂ ਰੱਖਣ ਨੂੰ ਤਿਆਰ ਐ ਹਸ਼ਮੀ ਨੀ ਕੁਮਾਰ ਹਸ਼ਮੀ ਵਾਈਫ ਕਦੋਂ ਤੋਂ ਲਾਪਤਾ ਇੱਕ ਸਾਲ ਤੋਂ ਕੀ ਨਾਮ ਹੈ ਪਤਨੀ ਤੁਹਾਡੀ ਦਾ ਅਨੀਤਾ ਕੋਸ਼ੀ ਕਿਹੜੇ ਸਾਲ ਚ ਤੁਹਾਡਾ ਵਿਆਹ ਹੋਇਆ ਸੀ ਔਰ ਬੱਚੇ ਕਿੰਨੇ ਤੁਹਾਡੇ ਮੇਰੇ 2011 ਵਿੱਚ ਮੈਰੀਜ ਹੋਈ ਹੈ 14 ਸਾਲ ਹੋ ਗਿਆ ਹੈ ਤੇ ਦੋ ਬੱਚੇ ਆ ਮੇਰੇ ਕੀ ਲੱਗਾ ਦੱਸ ਸਕਦੇ ਕਿ ਇੱਕ ਗੇਮ ਦੇ ਵਿੱਚ ਤੁਹਾਡੀ ਵਾਈਫ ਗੇਮ ਖੇਡਣ ਲੱਗੀ ਔਰ ਉਸੇ ਚ ਤੁਹਾਡਾ ਘਰ ਉੱਛੜ ਗਿਆ ਹਾਂਜੀ ਕੀ ਹੋਇਆ ਸੀ ਪੂਰਾ ਮੰਗ ਫ੍ਰੀ ਫਾਇਰ ਗੇਮ ਖੇਡ ਰਹੀ ਸੀ ਕਿ ਉਹਦੇ ਵਿੱਚ ਕਾਲੂ ਚੰਗਾ ਦਾ ਬੰਦਾ ਹੈ ਉਹ ਇਹਦੇ ਵਿੱਚ ਆਇਆ ਤੇ ਉਹਨੇ ਆਪਣੇ ਚਾਂਸੇ ਵਿੱਚ ਲਿਆ ਤੇ ਉਹਦੇ ਨਾਲ ਹੀ ਗੱਲਬਾਤ ਕਰਨੀ ਸੀਗੀ ਤੇ ਉਹਦੇ ਨਾਲ ਹੀ ਇਹ ਇਹਦਾ ਗੱਲਬਾਤ ਹੋਈ ਤੇ ਉਹੀ ਇਹਨੂੰ ਨਾਲ ਲੈ ਕੇ ਗਿਆ ਤੇ ਕਦੀ ਤੁਸੀਂ ਪੁਲਿਸ ਸਟੇਸ਼ਨ ਚ ਕਿਤੇ ਹੋ ਰਹੇ ਸੀ ਜਿਹਦੀ ਕੰਪਲੇਨ ਕੀਤੀ ਸੀਗੀ ਇੱਕ ਸਾਲ ਪਹਿ전 ਕਿੱਥੇ ਕਿੱਥੇ ਹਾਂਜੀ ਅਸੀਂ ਉਹਦੇ ਨਾਲ ਕੰਪਲੇਟਾ ਬਹੁਤ ਕੀਤੀਆਂ ਅਸੀਂ ਮਕੇਰੀਆਂ ਦਸੂਆ ਸ਼ਹਿਰਪੁਰ ਤੱਕ ਅਸੀਂ ਐਸਐਸਪੀ ਤੱਕ ਅਸੀਂ ਕੰਪਲੇਟਾ ਪਾਈਆਂ ਤੇ ਸਾਡਾ ਕੋਈ ਹੱਲ ਨਹੀਂ ਕੋਈ ਪੁੱਛ ਨਹੀਂ ਹੋਇਆ ਸਾਡਾ ਨਹੀਂ ਹੋਇਆ ਤੇ ਹਜੇ ਤੱਕ ਵੀ ਅਸੀਂ ਤੋਰ ਪੱਜ ਰਹੇ ਹਾਂ ਸਾਡੇ ਦੁੱਖ ਲਈ ਤਾਂ ਕੋਈ ਰਸਤਾ ਨਹੀਂ ਨਿਕਲਿਆ ਨਾ ਮਰੀ ਨਾ ਚਿੰਤੀਸਾਨ ਕੁਝ ਨਹੀਂ ਲੱਗਦਾ ਤੁਹਾਡੀ ਵਾਇਸ ਨਾਲ ਕੁਝ ਮਿਸਕਨਿੰਗ ਵੀ ਹੋਈ ਹੋ ਸਕਦੀ ਹੈ ਮੇਰੇ ਨਾਲ ਨਾ ਪਤਾ ਲੱਗ ਰਿਹਾ ਸਨ ਪ੍ਰਸ਼ਾਸਨ ਕੁਛ ਨਹੀਂ ਦੱਸ ਰਿਹਾ ਸਨ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਆਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆਂ ਕਿ ਜਿੱਥੇ ਵੀ ਹੈਗੀ ਆ ਸਾਡੇ ਪੇਸ਼ ਕੀਤੀ ਜਾਵੇ ਸਾਡੇ ਤੁਹਾਡੇ ਦੋ ਬੱਚੇ ਜਿਹੜੇ ਕਿਹੜੀ ਵੀ ਕਲਾਸ ਚ ਪੜ੍ਹਦੇ ਨੇ 1 7 ਦੇ ਕੇ ਤੇ ਬੱਚੇ ਮਾਂ ਤੋਂ ਬਗ ਕਿਸ ਤਰ੍ਹਾਂ ਕਿਸ ਤਰ੍ਹਾਂ ਪਰੇਸ਼ਾਨ ਹੈ ਬੱਚੇ ਯਾਦ ਕਰਦੇ ਆਂ ਆਪਣੀ ਮਾਂ ਨੂੰ ਉਹਦੀ ਫੋਟੋ ਦੇ ਦੇਖ ਕੇ ਦੁਖੀ ਹੁੰਦੇ ਆ ਰਾਤ ਨੂੰ ਹੁੰਦੇ ਆ ਤੁਹਾਡਾ ਕਾਂਤਾ ਕਾਂਤਾ ਦੇਵੀ ਜੀ ਕੀ ਹੋਇਆ ਜਿਹੜਾ ਤੁਹਾਡੇ بیٹے ਦਾ ਇੱਕ ਮੋਬਾਈਲ ਗੇਮ ਨੇ ਘਰ ਉਜਾੜਿਆ ਸਰ ਦੇ ਮੋਬਾਈਲ ਗੇਮ ਨੇ ਇਹ ਕਰ ਜਾੜਿਆ ਗੇਮ ਖੇੜਦੀ ਸੀਗੀ ਵੱਡੀ ਬਹੂ ਹਾਂਜੀ ਕੀ ਨਾਮ ਹੈ ਬਹੂ ਦਾ ਅਨਿਤਾ ਕਸ਼ੇਸ਼ ਕਦੋਂ ਤੋਂ ਲਾ ਪਤਾ ਹੋਈ ਕਰ ਔਰ ਕਿਸ ਤਰ੍ਹਾਂ ਗੇਮ ਚ ਇਹ ਪਈ ਹੈ ਇਹ ਪਤਾ ਨਹੀਂ ਕਿੱਦਾਂ ਉਹਨੇ ਗੇਮ ਗਾਰਡ ਲਈ ਕਿੱਦਾਂ ਨੇ ਸਾਨੂੰ ਇਹ ਨਹੀਂ ਪਤਾ ਲੱਗਾ ਕਿੱਦਾਂ ਕੱਢੀ ਕਿੱਦਾਂ ਨੇ ਉਸ ਗੇਮ ਚ ਕੀ ਖੇਡਦੇ ਸੀ ਉਸ ਫ੍ਰੀ ਫਾਇਰ ਖੇਡਦੇ ਸੀ ਬੱਚੇ ਕਹਿੰਦੇ ਫ੍ਰੀ ਫਾਇਰ ਹੀ ਸੀ ਜਦੋਂ ਮੈਂ ਪੁੱਛਣਾ ਬੱਚਿਆਂ ਨੂੰ ਵੀ ਇਹ ਕਿਹੜੀ ਗੇਮ ਹੁੰਦੀ ਹੈ ਕਹਿੰਦੇ ਫ੍ਰੀ ਫਾਇਰ ਹੈ ਉਹਦੇ ਵਿੱਚ ਤੁਹਾਡੇ ਤੜੀ ਬਹੁਤੇ ਨਾਲ ਹੋਰ ਵੀ ਲੋਕੀ ਜੁੜੇ ਹੋਣ ਗੇਮ ਦੇ ਨਾਲ ਹਾਂ ਤੇ ਕਿਸੇ ਮੁੰਡੇ ਦੇ ਸੰਪਰਕ ਚਾਹੀ ਸੀ ਉਹਦੇ ਚ ਹਾਂ ਆਈ ਸੀ ਇੱਕ ਮੁੰਡਾ ਸੀਗਾ ਕਾਲੂ ਚੰਗਾ ਦਾ ਤੇ ਉਹ ਉਹਦੇ ਸੀ ਸੀ ਸੀਗੀ ਤੇ ਉਹ ਆਹੀ ਫਿਰ ਉਹਦਾ ਨਾਮ ਵੀ ਲਿਆ ਤੇ ਫਿਰ ਇਹਨੂੰ ਸਾਰਾ ਕੁਝ ਦੱਸਿਆ ਮੁੰਡੇ ਨੇ ਕਹਿੰਦਾ ਫਿਰ ਇਹਨੂੰ ਕੁਝ ਦੱਸਿਆ ਸਾਰਾ ਕੁਝ ਵੀ ਮੇਰੀ ਉਹਦੇ ਨਾਲ ਗੱਲਬਾਤ ਹੈਗੀ ਜਾਂ ਕੁਝ ਵੀ ਹੈਗੇ ਮਾੜੀ-ਮੋਟੀ ਤੇ ਮੈਨੂੰ ਤੰਗ ਕਰਦਾ ਮਤਲਬ ਤੇ ਤੁਹਾਡੀ ਬਹੂ ਨੇ ਦੱਸਿਆ ਹਾਂ ਬਹੂ ਨੇ ਮੈਨੂੰ ਦੱਸਿਆ ਬਹੂ ਤੁਹਾਡੀ ਨੂੰ ਕਿੰਨਾ ਟਾਈਮ ਹੋ ਗਿਆ ਪਤਾ ਹੋਈ ਹੁਣ ਸਾਲ ਹੋ ਗਿਆ ਸਾਲ ਤੋਂ ਕੁਝ ਪਤਾ ਨਹੀਂ ਹੁੰਦਾ ਨਹੀਂ ਸਾਨੂੰ ਕੁਝ ਨਹੀਂ ਪਤਾ ਸਾਰੇ ਪਾਸੇ ਕੁੱਝ ਕੰਮ ਗਈ ਸੀ ਘਰ ਬੈਠ ਗਿਆ ਹੁਣ ਮੁੰਡੇ ਦੇ ਬੱਚੇ ਤੇ ਬੈਨਦੇ ਨਹੀਂ ਹੁਣ ਮੈਂ ਵੀ ਕਿਤੇ ਕਿੰਨੇ ਕੁ ਜਾਵਾਂ ਕਿੰਨੇ ਘੋੜਾ ਕਿਉਂਕਿ ਮੈਂ ਬਿਮਾਰ ਰਹੀ ਨੀ ਐ ਬੱਚੇ ਵੀ ਸਾਹਮਣੇ ਸਕੂਲੋ ਵੀ ਆਂਦੇ ਬੱਚੇ ਘਰ ਦਾ ਵੀ ਕੰਮ ਮਾੜਾ ਮੋਟਾ ਕਰਨਾ ਰੋਟੀ ਪਾਣੀ ਵੀ ਕਰਨਾ ਤੇ ਪੁਲਿਸ ਪ੍ਰਸ਼ਾਸਨ ਤੋਂ ਤੁਸੀਂ ਹਰ ਜਗ੍ਹਾ ਦੇ ਕੀ ਆਸ਼ਵਾਸਨ ਮਿਲਦਾ ਤੁਹਾਨੂੰ ਸਾਨੂੰ ਕੁਛ ਨਹੀਂ ਮਿਲਦਾ ਬਈ ਸਾਨੂੰ ਕੁਛ ਨਹੀਂ ਮਿਲਦਾ ਬਈ ਅਸੀਂ ਨੇ ਰੋਗੇ ਵੀ ਦੇਖ ਲਿਆ ਸਭ ਕੁਛ ਹੱਥ ਵੀ ਗੜਗੜਾ ਕੇ ਵੀ ਦੇਖ ਲਿਆ ਅਸੀਂ ਉਹਨਾਂ ਦੇ ਪੈਰੀ ਹੱਥ ਲਾ ਕੇ ਵੀ ਦੇਖ ਲਿਆ ਸਾਨੂੰ ਕੁਛ ਉਹਨਾਂ ਨੇ ਉਹ ਨਹੀਂ ਕੀਤਾ ਕੀ ਮੰਗ ਕਰਦੇ ਤੁਸੀਂ ਅਸੀਂ ਮੰਗੇ ਕਰਦੇ ਆਂ ਪੀ ਜੀ ਕਿਤੇ ਹੈਗੀ ਐ ਮਰੀ ਜਿੰਦਗੀ ਕਿਤੇ ਵੀ ਹੈਗੀ ਐ ਪੇ ਸਾਡੇ ਪੇਸ਼ ਕਰੋ ਸਾਡੇ ਨਾਲ ਜਿਹੜੀ ਗੱਲਬਾਤ ਆ ਉਹ ਕਰਕੇ ਜਿੱਥੇ ਮਰਜ਼ੀ ਚੱਲ ਜਾ ਉਹਦੀ ਮਰਜ਼ੀ ਐ ਜਾਣਾ ਜਾਏ ਜੇ ਬੱਚਿਆ ਚ ਰਹਿਣੇ ਜਾਂਦੀ ਐ ਰਹਿ ਐਸੀ ਰੱਖਣ ਨੂੰ ਤਿਆਰ